ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਮੇਰੇ ਆਸੇ-ਪਾਸੇ ਦੋਨਾਂ ਪਾਸੇ ਝੋਨਾ ਦੇਖ ਰਹੇ ਹੋ ਤੁਸੀਂ, ਤੇ ਜਿਹੜੀ ਵੈਰਾਈਟੀ ਆ ਉਹ ਇੱਕੋ ਹੀ ਵੈਰਾਈਟੀ ਆ, ਇੱਕੇ ਖੇਤ ਚੋਂ ਪਨੀਰੀ ਪੱਟ ਕੇ ਲਾਈ ਆ, ਪਰ ਲੰਮੇ ਟਾਈਮ ਵਾਲੀ ਵੈਰਾਈਟੀ ਹੋਣ ਕਰਕੇ ਹਫਤੇ ਦਾ ਜਿਹੜਾ ਆਪਾਂ ਕਹੀਏ ਡਿਫਰੈਂਸ ਆ ਇਹਦਾ ਹੈਗਾ ਗਾ। ਇਸ ਸਾਈਡ ਤੇ ਹਫਤਾ ਪਹਿਲਾਂ ਲੱਗਿਆ ਹੋਇਆ ਝੋਨਾ ਤੇ ਇਸ ਸਾਈਡ ਤੇ ਹਫਤਾ ਬਾਅਦ ਦੇ ਵਿੱਚ, ਇਹਨਾਂ ਦਾ ਆਜੋ ਤੁਹਾਨੂੰ ਫਰਕ ਦਿਖਾਉਂਦੇ ਆ ਕੀ ਆ, ਤੇ ਨਾਲ ਦੀ ਨਾਲ ਡੀਪਲੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿੱਥੇ ਜੇ ਜਾ ਕੇ ਆ ਜਿਹੜਾ ਉਹ ਆਪਾਂ ਕਹੀਏ ਕਿ ਝੋਨੇ ਨੂੰ ਪਾਣੀ ਆ ਜਿਹੜਾ ਉਹ ਕਿਸ ਤਰੀਕੇ ਦਾ ਦੇ ਸਕਦੇ ਆ, ਕਿਉਂਕਿ ਆਪਾਂ ਇਸ ਟਾਈਮ ਤੇ ਆ ਕੇ ਪੈਰ ਨਹੀਂ ਛੱਡਣੇ ਹੁੰਦੇ, ਇਸ ਟਾਈਮ ਤੇ ਆ ਕੇ ਜ਼ਿਆਦਾ ਪਹਿਰਾ ਦੇਣਾ ਹੁੰਦਾ ਗਾ, ਕਿਉਂਕਿ ਇਸ ਟਾਈਮ ਤੇ ਇੱਕ ਵੀ ਗਲਤੀ ਆਪਣਾ ਜਿਹੜਾ ਝਾੜ ਹੈਗਾ ਉਹਨੂੰ ਧੱਕਾ ਲਾ ਸਕਦੀ ਆ। ਇੱਥੇ ਕੀਤੀ ਹੋਈ ਇੱਕ ਵੀ ਗਲਤੀ ਤੇਲੇ ਨੂੰ ਸੱਦਾ ਦੇਊਗੀ ਤੇ ਫੰਗਸ ਵਗੈਰਾ ਨੂੰ ਸੱਦਾ ਦੇ ਸਕਦੀ ਹੈ। ਤਾਂ ਜੋ ਆਪਾਂ ਡੀਪਲੀ ਦੇਖਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਸ ਤੋਂ ਪਹਿਲਾਂ YouTube ਤੇ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਤੇ ਜੇਕਰ Facebook ਤੇ ਦੇਖ ਰਹੇ ਹੋ ਤਾਂ ਤਾਂ ਮਾਲਵੇ ਵਾਲੇ ਫਾਰਮਰ Facebook page follow ਜ਼ਰੂਰ ਕਰ ਲਓ। ਜਿਵੇਂ ਕਿ ਆਪਾਂ ਪਿੱਛੇ ਗੱਲਬਾਤ ਕੀਤੀ ਸੀ ਕਿ ਅਗੇਤਾ ਤੇ ਪਛੇਤਾ ਲੱਗਿਆ ਹੋਇਆ, ਹਫ਼ਤੇ ਕੁ ਦਾ ਲਗਭਗ ਫਰਕ ਹੈਗਾ, ਪਰ ਪਨੀਰੀ ਸੇਮ ਆ। ਹੁਣ ਇਹ ਹਫ਼ਤੇ ਦੀ ਜਿਹੜੀ ਸਟੇਜ ਆ, ਇੱਥੇ ਆਪਾਂ ਦੇਖੋ ਪਨੀਰੀ ਸੇਮ ਆ, ਇੱਕੇ ਦਿਨ ਬੀਜੀ ਹੋਈ ਪਨੀਰੀ ਆ, ਉਸੇ ਸੇਮ ਇੱਕੋ ਹੀ ਪਲਾਂਟ ਦੇ ਵਿੱਚੋਂ ਪਨੀਰੀ ਪੁੱਟ ਕੇ ਲਾਈ ਗਈ ਆ, ਪਰ ਇਸ ਦੀ ਜਿਹੜੀ ਸਟੇਜ ਆ ਉਹ ਇੱਥੇ ਪਹੁੰਚ ਚੁੱਕੀ ਆ। ਲਗਭਗ ਜਿਹੜੇ ਦਾਣੇ ਨੇ ਜਿਹੜੇ ਆਪਾਂ ਕਹਿ ਲਈਏ ਜਿਹੜੀ ਸਟੇਜ ਆ, ਜਿਹੜੀ ਜਿਹੜੀ ਸੌਫਟ ਸਟੇਜ ਆ ਮਿਲਕ ਦੀ, ਉਹ ਲਗਭਗ ਆਪਾਂ ਕਹਿ ਲਈਏ ਕਿ ਇੱਥੇ ਪਹੁੰਚ ਚੁੱਕੀ ਆ। ਹੁਣ ਤੁਸੀਂ ਇਸ ਤਰੀਕੇ ਦੇ ਨਾਲ ਦੇਖ ਸਕਦੇ ਇਹਦੇ ਵਿੱਚੋਂ ਜਿਹੜਾ ਦੁੱਧ ਜਾਂ ਉਹ ਨਿਕਲਦਾ ਗਾ ਆਪਾਂ ਨੂੰ ਜਦੋਂ ਆਪਾਂ ਦੱਬ ਦਿਆਂਗੇ, ਤਾਂ ਕਿਤੇ ਨਾ ਕਿਤੇ ਇੱਥੇ ਜਿਹੜਾ ਆਪਾਂ ਕਹਿ ਲਈਏ ਕਿ ਦਾਣਿਆਂ ਦੀ ਜਿਹੜੀ ਥੱਲੇ ਵੱਲ ਨੂੰ ਮੁੜਨ ਦੀ ਪ੍ਰਕਿਰਿਆ ਉਹ ਆਪਾਂ ਪੰਜਾਹ ਪਰਸੈਂਟ ਤੱਕ ਉਹ ਮੁੜ ਚੁੱਕੇ ਨੇ ਦਾਣੇ। ਤਾਂ ਹੁਣ ਇਹਨੂੰ ਜਿਹੜੀ ਪਾਣੀ ਦੀ ਪੂਰਤੀ ਆ ਉਹ ਕਿਸ ਤਰੀਕੇ ਦੇ ਨਾਲ ਕਰਨੀ, ਜਿਵੇਂ ਕਿ ਆਪਾਂ ਪਾਣੀ ਦੀ ਗੱਲ ਕਰਦੇ ਹੁੰਦੇ ਹਾਂ, ਪਾਣੀ ਫਲਾਵਰਿੰਗ ਟਾਈਮ ਦੇ ਉੱਤੇ ਜੇਕਰ ਇੰਚ ਪਾਣੀ ਖੜਾ ਰਹੇ, ਇੱਕ ਅੱਧਾ ਦਿਨ ਵਿੱਚ ਦੀ ਜੀਰ ਗਿਆ ਤੇ ਉਸ ਤੋਂ ਬਾਅਦ ਖੜਾ ਰਿਹਾ, ਤਾਂ ਉਹ ਸਭ ਤੋਂ ਬੈਸਟ ਪ੍ਰੈਕਟਿਸ ਹੁੰਦੀ ਆ। ਪਰ ਹੁਣ ਜਿਹੜੀ ਇਹਦੀ ਸਟੇਜ ਆ, ਜਿਹੜਾ ਇਹਦਾ ਟਾਈਮ ਆ, ਹੁਣ ਉਹ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਫਲਾਵਰਿੰਗ ਆ ਉਹ ਇਹਦੀ ਲਗਭਗ ਹੀ ਕੰਪਲੀਟ ਹੋ ਗਈ। ਹੁਣ ਇਹ ਤੋਂ ਬਾਅਦ ਬਣਨਾ ਕੀ ਆ, ਹੁਣ ਇਹ ਫਲਾਵਰਿੰਗ ਕੰਪਲੀਟ ਕਿਵੇਂ ਹੋ ਗਈ ਕਿਸਾਨ ਭਰਾਵੋ, ਇਹ ਚੀਜ਼ ਨੂੰ ਆਪਾਂ ਨੂੰ ਸਮਝਣਾ ਪੈਣਾ। ਦੇਖ ਸਕਦੇ ਹੋ ਤੁਸੀਂ ਜਿਹੜਾ ਇਹਦਾ ਫੁੱਲ ਫਲਾਕਾ ਸੀਗਾ ਉਹ ਉੱਪਰ ਹੀ ਲੱਗਿਆ ਪਿਆ, ਤਾਂ ਇਹ ਜਿਹੜਾ ਪ੍ਰਕਿਰਿਆ ਸੀਗੀ, ਤਾਂ ਇਹ ਜਿਹੜੀ ਪ੍ਰਕਿਰਿਆ ਸੀ ਇਹ ਕੰਪਲੀਟ ਹੋ ਗਈ। ਹੁਣ ਇਸ ਤੋਂ ਬਾਅਦ ਇਹਨਾਂ ਦਾਣਿਆਂ ਨੇ ਇਸ ਤਰੀਕੇ ਦੇ ਨਾਲ ਨਾ ਥੋੜ੍ਹਾ ਥੋੜ੍ਹਾ ਮੁੜਨਾ ਸ਼ੁਰੂ ਕਰ ਦੇਣਾ ਗਾ, ਮੁੰਜਰਾਂ ਮੁੜਨੀਆਂ ਸ਼ੁਰੂ ਕਰ ਦੇਣੀਆਂ ਨੇਗੀਆਂ, ਕਹਿਣ ਦਾ ਭਾਵ ਥੱਲੇ ਵੱਲ ਨੂੰ ਝੁਕਣੀਆਂ, ਦੇਖ ਸਕਦੇ ਹੋ ਤੁਸੀਂ ਇਸ ਤਰੀਕੇ ਦੇ ਨਾਲ। ਤਾਂ ਹੁਣ ਜਿਹੜਾ ਪਾਣੀ ਦੀ ਆਪਾਂ ਕਹ ਲਈਏ ਬਹੁਤਾਤ ਆ, ਉਹਦੇ ਤੋਂ ਆਪਾਂ ਰੇਸ ਘਟਾਉਣੀ ਹੁੰਦੀ ਹੈ। ਇਸ ਤੋਂ ਬਾਅਦ ਪਾਣੀ ਦੀ ਆਪਾਂ ਪਾਣੀ ਥੋੜ੍ਹਾ ਜਿਹਾ ਘਟਾਉਣਾ ਹੁੰਦਾ, ਤਾਂ ਪਾਣੀ ਆ ਜਿਹੜਾ ਹੁਣ ਲਾਉਣਾ ਜ਼ਰੂਰ ਆ, ਇਹ ਨਹੀਂ ਹੈਗਾ ਕਿ ਆਪਾਂ ਪਾਣੀ ਲਾਉਣਾ ਨਹੀਂ, ਪਰ ਲਾਉਣਾ ਇੰਨਾ ਕੁ ਹੈਗਾ ਕਿ ਆਪਣੇ ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਪ੍ਰੈਕਟਿਸ ਸੀਗੀ ਕਿ ਫੁੱਲ ਫਲਾਕੇ ਦੇ ਸਮੇਂ 'ਤੇ ਆਪਾਂ ਪਾਣੀ ਖੜ੍ਹਾ ਕੇ ਰੱਖਣਾ ਹੁੰਦਾ ਗਾ ਥੋੜ੍ਹਾ ਥੋੜ੍ਹਾ ਜਿਹਾ, ਇੱਕ ਅੱਧਾ ਦਿਨ ਵਿੱਚ ਦੀ ਜੀਰ ਜੇ, ਇਹ ਵੀ ਨਹੀਂ ਹੈਗਾ ਕਿ ਆਪਾਂ ਫੁੱਲ ਭਰ ਕੇ ਰੱਖਣਾ। ਪਰ ਇਸ ਟਾਈਮ 'ਤੇ ਆ ਕੇ ਪਾਣੀ ਆ ਜਿਹੜਾ ਉਹ ਤੀਜੇ ਦਿਨ, ਚੌਥੇ ਦਿਨ ਜਾਂ ਜ਼ਮੀਨ ਦੇ ਹਿਸਾਬ ਦੇ ਨਾਲ ਪੰਜਵੇਂ ਛੇਵੇਂ ਦਿਨ 'ਤੇ ਵੀ ਲਿਜਾ ਸਕਦੇ ਹੋ। ਜਦੋਂ ਹੁਣ ਇਸ ਨੂੰ ਇੱਕ ਪਾਣੀ ਲੱਗ ਗਿਆ, ਚਾਰ ਪੰਜ ਦਿਨਾਂ ਬਾਅਦ ਪਾਣੀ ਲਾਉਣਾ ਹੁੰਦਾ ਆਮ ਹੀ, ਤਾਂ ਉੱਥੇ ਇਹ ਜਿਹੜਾ ਝੋਨਾ ਗਾ ਉਹ ਲਗਭਗ ਸਾਰੀਆਂ ਦੀਆਂ ਸਾਰੀਆਂ ਮੁੰਜਰਾਂ ਮੋੜ ਜੂ, ਫਿਰ ਬਾਹਲੀ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਰਹਿੰਦੀ, ਫਿਰ ਰੋਕ ਰੋਕ ਪਾਣੀ ਲਾਉਣਾ ਹੁੰਦਾ ਆਪਾਂ ਨੇ, ਜ਼ਿਆਦਾ ਨਹੀਂ ਲਾਉਣਾ ਹੁੰਦਾ। ਭਾਵੇਂ ਵੱਟਾਂ ਦੇ ਲਵੇ ਆਪਾਂ ਦੇਖ ਸਕਦੇ ਹਾਂ ਕਿ ਅਜੇ ਵੀ ਜਿਹੜਾ ਥੋੜ੍ਹਾ ਜਿਹਾ ਬੂਰ ਵਗੈਰਾ ਦੀ ਪ੍ਰਕਿਰਿਆ ਹੈਗੀ ਉਹ ਚੱਲ ਰਹੀ ਹੈ ਲਗਭਗ ਬਿਲਕੁਲ ਥੱਲੇ ਵਾਲੀਆਂ ਮੁੰਜਰਾਂ 'ਤੇ।
ਹੁਣ ਗੱਲ ਕਰਦੇ ਹਾਂ ਦੂਸਰੇ ਝੋਨੇ ਦੀ, ਜਿਹੜਾ ਕਿ ਆਹ ਵਾਲਾ ਝੋਨਾ ਗਾ, ਜਿਹੜਾ ਪਸੇਤਾ ਗਾ, ਹਫਤਾ ਪਿੱਛੇ ਲੱਗਿਆ ਹੋਇਆ। ਹੁਣ ਇਸ ਹਫਤਾ ਪਿੱਛੇ ਲੱਗੇ ਹੋਏ ਝੋਨੇ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ। ਭਾਵੇਂ ਕਿ ਪਨੀਰੀ ਸੇਮ ਆ, ਪਨੀਰੀ ਦੀ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਫਰਕ ਨਹੀਂ ਹੈਗਾ, ਪਨੀਰੀ ਸੇਮ ਆ, ਪਰ ਲਵਾਈ ਦੇ ਹਿਸਾਬ ਦੇ ਨਾਲ ਝੋਨੇ ਨੇ ਨਿਸਰਨਾ ਹੁੰਦਾ, ਪੱਕਣਾ ਹੁੰਦਾ, ਆਪਣੀ ਜਿਹੜੀ ਕਾਰਵਾਈ ਆ ਉਹ ਕਰਨੀ ਹੁੰਦੀ ਹੈ। ਤਾਂ ਇੱਥੇ ਇੱਕ ਹੋਰ ਕਨਫਿਊਜ਼ਨ ਵੀ ਨਿਕਲਦਾ ਗਾ ਕਿ ਝੋਨੇ ਦੀ ਪਨੀਰੀ ਆ ਜਿਹੜੀ ਉਹ ਆਪਾਂ ਕਹਿ ਲਈਏ ਸੇਮ ਆ, ਝੋਨਾ ਲਾਉਣ ਦੇ ਵਿੱਚ ਹਫਤੇ ਦਾ ਫਰਕ ਆ, ਕੀ ਉਹ ਝੋਨਾ ਇੱਕ ਟਾਈਮ 'ਤੇ ਪੱਕੂਗਾ? ਉੱਥੇ ਫਰਕ ਰਹਿ ਨਹੀਂ ਰਹਿਣਾ। ਉੱਥੇ ਜੇਕਰ ਹਫਤਾ ਦਸ ਦਿਨਾਂ ਦਾ ਫਰਕ ਹੈਗਾ, ਸੇਮ ਪਨੀਰੀ ਲੱਗੀ ਆ, ਕਿਉਂਕਿ ਜਿਹੜੀਆਂ ਲੰਮੇ ਟਾਈਮ ਵਾਲੀਆਂ ਪਨੀਰੀਆਂ ਹੁੰਦੀਆਂ ਨੇ, ਇਹਨਾਂ ਨੂੰ ਆਪਾਂ ਤੀਹ ਦਿਨਾਂ ਦੀ ਪਨੀਰੀ ਵੀ ਲਾ ਦਿੰਦੇ ਹਾਂ ਅਤੇ ਆਪਾਂ ਇਸ ਪਨੀਰੀ ਨੂੰ ਚਾਲੀ ਦਿਨਾਂ 'ਤੇ ਵੀ ਲੈ ਜਾਂਦੇ ਹਾਂ ਕਈ ਵਾਰੀ। ਇਹਨਾਂ ਨੂੰ ਜ਼ਿਆਦਾ ਫਰਕ ਨਹੀਂ ਪੈਂਦਾ, ਥੋੜ੍ਹੇ ਟਾਈਮ ਵਾਲੀਆਂ ਨੂੰ ਜ਼ਿਆਦਾ ਫਰਕ ਪੈਂਦਾ। ਤਾਂ ਇੱਥੇ ਝੋਨਾ ਪੱਕਣ ਦਾ ਵੀ ਆਪ ਸਮੇਂ ਦਸ ਦਿਨਾਂ ਦਾ ਫਰਕ ਪੈ ਜਾਂਦਾ, ਇਸ ਚੀਜ਼ ਨੂੰ ਧਿਆਨ 'ਚ ਰੱਖਣਾ। ਅਤੇ ਹੁਣ ਅੱਗੇ ਗੱਲ ਕਰਦੇ ਹਾਂ ਕਿਸਾਨ ਭਰਾਵੋ, ਜਿਵੇਂ ਕਿ ਇਸ ਤਰੀਕੇ ਦੀਆਂ ਤੁਹਾਡੇ ਖੇਤਾਂ ਦੇ ਵਿੱਚ ਜੇਕਰ ਮੁੰਜਰਾਂ ਖੜੀਆਂ ਨੇ, ਕਿਉਂਕਿ ਹੁਣ ਇਹਨੂੰ ਜਿਹੜੀ ਫਲਾਵਰਿੰਗ ਆ ਇਸ ਟਾਈਮ 'ਤੇ ਇਸ ਜਗ੍ਹਾ ਦੇ ਉੱਤੇ ਜਿਹੜੀ ਫਲਾਵਰਿੰਗ ਆ ਉਹ ਹੋਣੀ ਆ ਕੱਲ੍ਹ ਨੂੰ। ਇਹਨਾਂ ਮੁੰਜਰਾਂ ਦੇ ਵਿੱਚ ਫਲਾਵਰਿੰਗ ਆ ਜਿਹੜੀ ਇਸ ਆਪਾਂ ਕਹਿ ਲਈਏ ਕਿ ਸਾਖ ਆ ਗਈ ਜਿਹੜੀ ਮੁੰਜਰ ਦੀ, ਇਹਦੇ ਵਿੱਚ ਫਲਾਵਰਿੰਗ ਹੋਣੀ ਆ ਕੱਲ੍ਹ ਨੂੰ, ਇਸ ਦੇ ਵਿੱਚ ਫਲਾਵਰਿੰਗ ਹੋਣੀ ਆ। ਇਹ ਜਿਹੜੀਆਂ ਉੱਪਰਲੀ ਫਲਾਵਰਿੰਗ ਦਾ ਕੰਮ ਸੀ ਇਹ ਕੰਪਲੀਟ ਹੋ ਗਿਆ, ਹੁਣ ਇੱਥੇ ਆ ਕੇ ਗੱਲ ਖੜੀ ਹੈ। ਦੋ ਤੋਂ ਲਾ ਕੇ ਚਾਰ ਦਿਨਾਂ ਦੇ ਵਿੱਚ ਵਿੱਚ ਇਸ ਤਰੀਕੇ ਦੀ ਜਿਹੜੀ ਕੰਡੀਸ਼ਨ ਆ ਉਹ ਆਪਾਂ ਕਹਿ ਲਈਏ ਕਿ ਕੰਪਲੀਟ ਕਰ ਲੂ, ਕਿਉਂਕਿ ਹੁਣ ਨਾਲ ਦੀ ਨਾਲ ਸਾਰਾ ਕੰਮ ਹੀ ਹੋਈ ਜਾਂਦਾ ਰਹਿੰਦਾ। ਇਹ ਨਹੀਂ ਹੈਗਾ ਕਿ ਇੱਕ ਕੰਮ ਪਹਿਲਾਂ ਹੋਊਗਾ ਫਿਰ ਦੂਸਰਾ ਕੰਮ ਹੋਊਗਾ, ਨਾਲ ਦੀ ਨਾਲ ਜਿਹੜੀ ਮੁੰਜਰਾ ਮੁੜਨ ਦੀ ਪ੍ਰਕਿਰਿਆ ਉਹਦੀ ਸ਼ੁਰੂਆਤ ਵੀ ਹੋ ਜਾਂਦੀ ਹੁੰਦੀ ਹੈ। ਤਾਂ ਇਸ ਤਰੀਕੇ ਦੇ ਨਾਲ ਹੁਣ ਇਹਨੂੰ ਪਾਣੀ ਆ ਜਿਹੜਾ ਕਿਸਾਨ ਭਰਾਵੋ, ਇਹਦੇ ਵਿੱਚ ਪਾਣੀ ਦੀ ਜ਼ਿਆਦਾ ਕਮੀ ਨਹੀਂ ਆਉਣ ਦੇਣੀ, ਕਿਉਂਕਿ ਇੱਥੇ ਹੁਣ ਦੋ ਤਿੰਨ ਕਾਰਨ ਨੇਗੇ। ਪਹਿਲਾ ਕਾਰਨ ਤਾਂ ਆਪਾਂ ਕਈ ਵਾਰੀ ਕੀ ਕਰਦੇ ਹੁੰਦੇ ਆਗੇ ਕਿ ਥੋੜ੍ਹਾ ਜਿਹਾ ਮੌਸਮ ਠੀਕ ਠਾਕ ਜਿਹਾ, ਉਸ ਟਾਈਮ 'ਤੇ ਆਪਾਂ ਥੋੜ੍ਹੀ ਜਿਹੀ ਪਾਣੀ ਦੀ ਜਿਹੜੀ ਬਹੁਤਾਤ ਆ ਉਹਨੂੰ ਆਪਾਂ ਘਟਾ ਦਿੰਦੇ ਹੁੰਦੇ ਹਾਂ। ਪਰ ਹੁਣ ਪਿਛਲੇ ਹਫ਼ਤੇ ਤੋਂ ਲਾ ਕੇ ਚੱਲ ਰਿਹਾ ਹੈਗਾ ਕਿ ਗਰਮੀ ਦਾ ਜਿਹੜਾ ਮਾਹੌਲ ਆ ਉਹ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ, ਜਿਹੜੀ ਗਰਮੀ ਦੀ ਰੁੱਤ ਚੱਲ ਰਹੀ ਆ ਆਪਾਂ ਕਹਿ ਲਈਏ ਕਿ ਇੱਕ ਕਿਸਮ ਦੀ, ਤਾਂ ਇੱਥੇ ਪਾਣੀ ਦੀ ਕਮੀ ਨਹੀਂ ਆਉਣ ਦੇਣੀ, ਇਸ ਕੰਡੀਸ਼ਨ 'ਤੇ ਬਿਲਕੁਲ ਵੀ ਨਹੀਂ ਆਉਣ ਦੇਣੀ। ਇੰਚ ਪਾਣੀ ਘੱਟੋ ਘੱਟ ਰੱਖਣੀ ਆ, ਇੱਕ ਅੱਧਾ ਦਿਨ ਪਾਣੀ ਸਕਿੱਪ ਹੋ ਗਿਆ ਵੱਖਰੀ ਗੱਲ ਆ ਗਈ, ਪਰ ਜ਼ਿਆਦਾ ਪਾਣੀ ਦੀ ਕਮੀ ਨਹੀਂ ਆਉਣ ਦੇਣੀ। ਫਿਰ ਇੱਥੇ ਜਿਹੜਾ ਫੁੱਲ ਫਲਾਕਾ ਪੈਣਾ, ਜਿਹੜੀ ਇੱਥੇ ਪੋਲੀਨੇਸ਼ਨ ਹੋਣੀ ਆ ਉਹ ਪ੍ਰਭਾਵਿਤ ਹੋਊਗੀ ਹੀ ਹੋਊਗੀ ਜੇਕਰ ਆਪਾਂ ਇਸ ਤਰੀਕੇ ਦੀ ਪ੍ਰੈਕਟਿਸ ਕਰਾਂਗੇ। ਇਸੇ ਕਰਕੇ ਇਹ ਚੀਜ਼ ਦਾ ਬਹੁਤ ਧਿਆਨ ਰੱਖਣਾ। ਹੁਣ ਬਸ ਇੱਕ ਲਗਭਗ ਹਫ਼ਤੇ ਦੀ ਗੱਲ ਆ, ਜੇਕਰ ਇਸ ਹਫ਼ਤੇ ਨੂੰ ਆਪਾਂ ਸਾਂਭ ਲਿਆ ਤਾਂ ਆਪਾਂ ਇੱਕ ਚੰਗੇ ਝਾੜ ਦੇ ਯੋਗ ਬਣ ਸਕਦੇ ਆ ਲੈਣ ਦੇ। ਅਤੇ ਇੱਕ ਗੱਲ ਹੋਰ ਨਾਲ ਕਿਸਾਨ ਭਰਾਵੋ ਮੌਕੇ 'ਤੇ ਧਿਆਨ ਦੇ ਵਿੱਚ ਆ ਗਈ, ਕਿਉਂਕਿ ਪਾਣੀ ਚੱਲੀ ਜਾਂਦਾ ਸੀਗਾ, ਨਹਿਰੀ ਪਾਣੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਵੈਸੇ ਭਾਵੇਂ ਚਲੋ ਹੜ੍ਹ ਵਗੈਰਾ ਆਏ ਸੀਗੇ, ਜਿਹੜੇ ਥਾਵਾਂ ਸੀਆਂ, ਬ੍ਰਾਂਚਾਂ ਸੀਆਂ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਪ੍ਰੋਬਲਮ ਆ, ਕਿਤੇ ਡੈਮੇਜ ਨੇ, ਇਸੇ ਕਰਕੇ ਪਾਣੀ ਘੱਟ ਜ਼ਰੂਰ ਆ ਰਿਹਾ ਪਰ ਆ ਰਿਹਾ ਹੈਗਾ। ਜੇਕਰ ਨਹਿਰੀ ਪਾਣੀ ਲਾ ਰਹੇ ਹੋ ਤੁਸੀਂ ਕਿਸਾਨ ਭਰਾਵੋ, ਤਾਂ ਉਸ ਪਾਣੀ ਨੂੰ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਵੰਡ ਕੇ ਲਾਉਣਾ। ਜਿਵੇਂ ਕਿ ਇਹ ਨਹੀਂ ਹੈਗਾ ਕਿ ਆਪਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਖੱਤਿਆਂ ਦੇ ਵਿੱਚ ਪਾਣੀ ਲਾ ਰਹੇ ਹਾਂ ਉਹਨਾਂ ਖੱਤਿਆਂ ਨੂੰ ਹੀ ਭਰੀ ਜਾਣਾ। ਜਿਹੜੇ ਖੱਤਿਆਂ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਪਾਣੀ ਘੱਟ ਲੱਗਦਾ ਰਿਹਾ ਨਹਿਰੀ, ਇਸ ਟਾਈਮ 'ਤੇ ਇਸ ਸਟੇਜ 'ਤੇ ਆ ਕੇ ਜਿਹੜਾ ਨਹਿਰੀ ਪਾਣੀ ਆ, ਭਾਵੇਂ ਨਹਿਰੀ ਪਾਣੀ ਚੰਗਾ, ਪਰ ਨਹਿਰੀ ਪਾਣੀ ਇੱਕ ਸਟੇਜ 'ਤੇ ਚੰਗਾ ਹੁੰਦਾ ਗਾ। ਇਸ ਸਟੇਜ 'ਤੇ ਜਿਵੇਂ ਕਿ ਹੁਣ ਹਲਦੀ ਰੋਗ ਵਗੈਰਾ ਦੀ ਪ੍ਰੋਬਲਮ ਚੱਲ ਰਹੀ ਆ, ਉੱਥੇ ਇਸ ਸਮਝਦਾਰੀ ਤੋਂ ਵੀ ਕੰਮ ਲੈਣਾ। ਜੇਕਰ ਨਹਿਰੀ ਪਾਣੀ ਇੱਕ ਅੱਧੀ ਵਾਰੀ ਛੱਡ ਸਕਦੇ ਹੋ, ਜਾਂ ਜਿਵੇਂ ਕਿ ਇਸ ਤਰੀਕੇ ਦਾ ਕੋਈ ਝੋਨਾ ਹੁੰਦਾ ਆਪਣੇ, ਤਾਂ ਉਸ ਦੇ ਵਿੱਚ ਮੂਵ ਕਰ ਸਕਦੇ ਹੋ। ਜੇਕਰ ਟਿਊਬਵੈੱਲ ਦਾ ਪਾਣੀ ਲਾਓਗੇ ਤਾਂ ਇਸ ਤੋਂ ਵੀ ਵਧੀਆ ਹੁੰਦਾ, ਕਿਉਂਕਿ ਜਿਹੜਾ ਨਹਿਰੀ ਪਾਣੀ ਆ, ਜਿਹੜੀ ਇਸ ਤਰੀਕੇ ਦਾ ਹੁਣ ਪਾਣੀ ਆ ਰਿਹਾ, ਇਹਦੇ ਵਿੱਚ ਅਜਿਹੇ ਤੱਤ ਹੁੰਦੇ ਆ ਜਿਹੜੇ ਕਿ ਅਜਿਹੀਆਂ ਬਿਮਾਰੀਆਂ ਨੂੰ ਜ਼ਿਆਦਾ ਸੱਦਾ ਦਿੰਦੇ ਨੇ। ਤਾਂ ਇੱਥੇ ਇਹ ਚੀਜ਼ ਦਾ ਵੀ ਧਿਆਨ ਰੱਖਣਾ, ਵੰਡ ਕੇ ਪਾਣੀ ਲਾ ਲਿਓ, ਨਾਲ ਟਿਊਬਵੈੱਲ ਦਾ ਪਾਣੀ ਮਿਕਸ ਹੋਵੇ ਤਾਂ ਕੁਛ ਹੱਦ ਤੱਕ ਬਚੇ ਰਹੋਗੇ। ਇੰਨੀਆਂ ਕੁ ਗੱਲਾਂ ਦਾ ਧਿਆਨ ਰੱਖ ਲਿਓ। ਸੋ ਵਾਹਿਗੁਰੂ ਭਲੀ ਕਰਨਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।